Jan Hetaishi, T R P नहीं, भरोसा आपका।
ਰਜਿੰਦਰ ਕੁਮਾਰ।
ਨਾ ਕੀ ਦੁਕਾਨ ਦਾ ਕੀ ਨਾਮ ਹੈ?
ਅਮਿਤ cloth house.
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਇਆ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਨੇ ਸਾਰਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ, ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਹਾਨੂੰ ਤੁਹਾਨੂੰ ਤੁਸੀਂ ਸਾਨੂੰ ਬਦਲਾ ਲੈਣਾ ਤਾਂ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ?
ਹੈਗਾ ਲੱਖ ਸਵਾ ਲੱਖ ਦਾ।
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
ਦੋ ਮਹੀਨੇ ਪਹਿਲਾਂ ਹੋਇਆ ਪਹਿਲਾਂ ਤੇ ਡੈਮ ਭਾਈ ਨੇ ਫਾਰਾ ਕਰਾਇਆ ਸੀ।
ਕੌਣ ਸੀ ਇਹ ਬੰਦੇ? ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ ਸਰਾਵਾਂ ਦਾ ਸੀ।
ਕਿੱਥੋਂ ਦਾ ਹੈ?
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ ਮੂੰਹ ਨਾ ਨਾ, ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੁੱਕ ਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ? ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਚਾਰ ਅਹ, ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ।
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਅੱਛਾ।
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਗੋਲੀ ਲੱਗੀ ਕਿਸੇ ਦੇ?
ਹਾਂਜੀ।
ਕਿਹਦੇ ਲੱਗੀ?
ਛੋਟੇ ਬ੍ਰਦਰ ਦੇ ਲੱਗੀ।
ਕੀ ਨਾਂ ਕੀ ਦਾ?
ਨੀਰਜ ਕੁਮਾਰ। ਵਿਜੇ ਕੁਮਾਰ ਵੀ ਹੈਗਾ ਆ।
ਕੀ ਹਾਲਤ ਕੀ ਉਹਨਾਂ ਦੀ?
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹਦਾ।
ਅ, ਸਾਨੂੰ ਹੁਣੇ ਇਤਲਾਹ ਮਿਲੀ ਹੈ ਜੀ, ਅਮਿਤ ਕਲਾਥ ਹਾਊਸ ਆ ਅਜ- ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ, ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕੇ ਦੋ ਜਣੇ ਜੀ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।